ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਣੇ ਲੈਂਟਰ ਪੈਣ ਲੱਗਾ ਤੇ ਉਹਦੀਆਂ ਤਿਆਰੀਆਂ ਚੱਲਣ ਡੀਆਂ ਵਾ। ਹਲਵਾਈ ਲਾਏ ਆ, ਹਲਵਾਈ ਆਪਣੀ ਤਿਆਰੀ ਕਰਨ ਦੇ, ਇੱਧਰ ਖਾਣ ਪੀਣ ਦਾ ਸਮਾਨ ਬਣਾਉਂਦੇ ਆ ਜੋ ਲੰਗਰ ਚੱਲਣਾ ਗੁਰੂ ਦਾ, ਤੇ ਉਹਦੀਆਂ ਤਿਆਰੀਆਂ ਵਾ। ਪਕੌੜੇ ਪਕੌੜੇ ਬਣਨਗੇ ਅੱਜ, ਦੋ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਬਣਨਗੀਆਂ, ਪਕੌੜੇ ਬਣਨਗੇ, ਚੌਲ ਬਣਨਗੇ, ਇਹ ਤਿਆਰੀਆਂ ਵਾ। ਸਾਰੇ ਲੱਗੇ ਜੋਰਾਂ ਤੇ। ਆ ਪਕੌੜਿਆਂ ਦੀ ਚਟਨੀ ਬਣ ਰਹੀ ਆ। ਜਸਮੀਤ, ਓਏ, ਆ ਤੇਰੀ ਵੀਡੀਓ ਪਾਈ YouTube ਤੇ। ਉਰੇ ਆ, ਕੀ ਕਰਨ ਡਿਆ ਵਾ?
ਤੂੰ ਕੀ ਕਰਦਾ ਪਿਆ?
ਅੱਗ ਬਾਲਣ ਡਿਆ? ਅੱਛਾ।
ਸੇਕਦਾ ਪਿਆ।
ਸੇਕਦਾ ਪਿਆ ਕਿ ਬਾਲਦਾ? ਪਰੌਂਠੇ ਪਕਾਓ, ਪਰੌਂਠੇ ਛੇਤੀ ਛੇਤੀ। ਉਹਨਾਂ ਖਾਣੇ ਆ। ਮਨ ਕਿੱਥੇ? ਮਨ ਨਹੀਂ ਆਇਆ?
ਮਨਪ੍ਰੀਤ ਤਿਆਰ ਹੁੰਦੀ।
ਤਿਆਰ ਹੁੰਦੇ।
ਮੈਂ ਤੇ ਤਿਆਰ ਹੋ ਗਿਆ।
ਤੂੰ ਹੋ ਗਿਆ ਤਿਆਰ?
ਆਵੇ ਆ ਗਈ, ਹੁਣ ਅੱਗ ਸੇਕਣੀ ਹੋਊਗੀ।
ਹੋਰ ਤਿਆਰੀਆਂ ਪੂਰੀ ਆ। ਸਾਰਾ ਸਮਾਨ ਆ ਲੈਂਟਰ ਦਾ, ਇਹ ਸਾਰਾ ਥਾਂ ਝਾੜ ਦੇਣਾ। ਉਹ ਆ ਗਈ ਮਸ਼ੀਨ ਲੈਂਟਰ ਵਾਲੀ ਵੀ, ਲੈਂਟਰ ਵਾਲੀ ਮਸ਼ੀਨ ਵੀ ਆ ਗਈ ਆ। ਚਲੋ, ਪੂਰੀਆਂ ਤਿਆਰੀਆਂ ਅੱਜ ਲੈਂਟਰ ਦੀਆਂ। ਅੱਧੇ ਤੋਂ ਜ਼ਿਆਦਾ ਲੈਂਟਰ ਪੈ ਗਿਆ ਵਾ। ਇਹ ਲੱਗੂ ਘੰਟਾ ਕਿਤੇ ਲੱਗੂ ਹੋਰ। ਪੂਰੇ ਜ਼ੋਰਾਂ ਸ਼ੋਰਾਂ ਨਾਲ ਕੰਮ ਕਰਨ ਡਏ ਆ ਲੈਂਟਰ ਵਾਲੇ ਬੰਦੇ। ਹੈਪੀ ਤੋਂ, ਰਣਜੀਤ ਤੋਂ, ਸੁੱਖ ਤੋਂ ਲੱਗੇ ਸਾਰੇ। ਲੰਗਰ ਦੀ ਤਿਆਰੀਆਂ ਵਾ, ਪ੍ਰਸ਼ਾਦੇ ਤਿਆਰ ਆ, ਦਹੀਂ ਚੌਲ, ਬਾਕੀ ਜਿਹੜੇ ਪਦਾਰਥ ਤਿਆਰ ਆ। ਮੇਰੇ ਹਿਸਾਬ ਨਾਲ ਇਹ 4 ਵਜੇ ਆ ਤੇ 5:30 ਤੱਕ ਖਤਮ ਹੋ ਜਾਣਾ। ਘੰਟਾ ਕੁ ਲੱਗੂ ਹੋਰ। 10 ਸੈਂਕੜੇ ਥਾਂ ਰਹਿ, ਇਹ 10 ਸੈਂਕੜੇ ਨੂੰ, 4-5 ਸੈਂਕੜੇ ਥਾਂ ਰਹਿ ਗਿਆ ਸਾਰਾ। ਵਾਈਬ੍ਰੇਟਰ ਫੇਰਨ ਦਾ ਚ ਚੰਗੀ ਤਰ੍ਹਾਂ ਬਹਿ ਜੇ।
20 ਸੈਂਕੜੇ ਥਾਂ ਸੀ, 20-22 ਸੈਂਕੜੇ ਥਾਂ ਸੀ, 22 ਸੈਂਕੜੇ ਥਾਂ ਸੀ ਸਾਰਾ। ਤੇ 11 ਵਜੇ ਲੱਗੇ ਸੀ। ਬਹੁਤ ਜ਼ੋਰ ਵਾਲਾ ਹੁੰਦਾ, ਬੜਾ ਮਿਹਨਤ ਵਾਲਾ ਕੰਮ ਆ ਵਿਚਾਰਿਆਂ ਦਾ, ਬਹੁਤ ਮਿਹਨਤ ਕਰਦਾ ਹੈ। ਘੱਟੋ ਘੱਟ 40-45 ਸੈਂਕੜੇ ਚੀਜ਼ਾਂ ਪਾਉਣੀਆਂ, ਰੇਤਾ, ਬਜਰੀ, ਸੀਮੈਂਟ, ਆਹ ਸਮਾਨ ਸੁੱਟਣਾ, ਬਾਲਟ ਆਪਣੇ ਟੋਕਰਿਆਂ ਨਾਲ, ਕਾਫੀ ਟਾਈਮ ਲੱਗ ਜਾਂਦਾ। ਪੈ ਗਏ ਵਿਚਾਰੇ। ਠੇਕੇਦਾਰ ਤੋਂ ਵਾਈਬ੍ਰੇਟਰ ਫੜਾਇਆ ਮੁੰਡੇ ਨੇ ਠੇਕੇਦਾਰ ਨੇ। ਵਾਈਬ੍ਰੇਟਰ ਦਾ ਫਾਇਦਾ ਹੁੰਦਾ ਕਿ ਬੰਦਾ ਤਹਿ ਜਿਹੀ ਵੱਜ ਜਾਂਦੀ ਹੈ, ਹਵਾ ਨਿਕਲ ਜਾਂਦੀ ਆ। ਤੇ ਦੇਖਦਾ ਪ੍ਰੋਗਰਾਮ। ਠੇਕੇਦਾਰ ਸੋਹਣਾ ਕਰਨ ਦਾ ਹੱਥ ਲਾਉਣ ਡਿਆ ਵਾ। ਇਹਨਾਂ ਦਾ ਇੱਕ ਜ਼ੋਰ ਲੱਗ ਗਿਆ ਅੱਜ ਇਹਨਾਂ ਦਾ ਵੀ। ਲਓ ਜੀ, ਪੈ ਗਿਆ ਲੈਂਟਰ, ਹੋ ਗਏ ਵਿਹਲੇ। ਨਹੀਂ, ਨਹੀਂ, ਨਹੀਂ ਪਿਆ, ਨਹੀਂ ਪਿਆ, ਨਹੀਂ ਪਿਆ ਜੀ। ਉਹ ਲਾਉਣੀ ਹੋਣੀ, ਬਕਟ 'ਚ ਲਾਉਣੀ ਹੋਣੀ ਤਾਂ ਚੱਲਣ ਦੇ।
ਥੋੜਾ ਸਾਰਾ ਕੁਝ ਥੱਲੇ ਜਾਣਾ।
ਹਾਂਜੀ।
ਫਿਰ ਮੈਂ ਧੋਣਾ ਧਾਣਾ ਇਹਨੂੰ ਚੰਗੀ ਤਰ੍ਹਾਂ।
ਇੱਥੋਂ ਧੁੱਪ ਖਾਣਗੇ। ਚਲੋ ਜੀ, ਹੋ ਗਏ ਵਿਹਲੇ। ਸਾਜਨ, ਓਏ, ਪੈ ਗਿਆ? ਹੋ ਗਿਆ?
ਸਾਜਨ ਵਿੱਚ ਤੁਰਿਆ ਫਿਰਦਾ ਰੇ।
ਸਾਜਨ, ਤੂੰ ਫੋਨ 'ਚ ਤੇਰੀ ਫਿਰਦਾ ਵਾ।
ਇੱਧਰ ਆ ਓਏ ਸੁਰਜਨ ਸਿੰਘ।
ਨਹੀਂ ਪਿਆ ਵੀ ਪਿਆ, ਲੈ ਆ ਪਿਆ ਇੱਕ। ਇੱਕ ਬੋਰੀ ਦਾ ਪੈਣਾ ਲਿਓ।
ਕਰ ਕਰਾ ਕੇ ਮੈਂ ਲੈ ਹੀ ਜਾਣਾ 200 ਤੱਕ।
ਇੱਕ ਬੁੱਕਾ ਕਰਕੇ ਬੋਰੀ ਲੈ ਚੱਲੇ ਆ।
200 ਤੱਕ ਲੈ ਜਾਣਾ।
ਫੇਰ ਹੋ ਗਏ ਸ਼ੁਰੂ। ਹਾਂ। ਹੋ ਗਏ ਵਿਹਲੇ?
ਹਾਂਜੀ।
ਹੁਣ ਹੁੰਦਾ ਹੈਗਾ ਤੇ ਪ੍ਰੋਗਰਾਮ।
ਹਵਾ ਨੇ ਮਹਾਰਾਜ।
ਇੱਥੇ ਨੂੰ ਆਓ ਨਾਲੀ ਨੂੰ।
ਲਾ ਦੇ ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।